ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਵੀ ਸਮਝਦਾਰ ਔਰਤਾਂ ਕਿਹੜੀਆਂ ਹੁੰਦੀਆਂ, ਉਹਨਾਂ ਦੀਆਂ ਕਿਹੜੀਆਂ ਨਿਸ਼ਾਨੀਆਂ ਦੇ ਵਿੱਚ ਕੁਝ ਕੁ ਨਿਸ਼ਾਨੀਆਂ ਆਪਾਂ ਦੱਸਾਂਗੇ। ਸਮਝਦਾਰ ਔਰਤਾਂ ਤੇ ਜਿਹੜੀਆਂ ਔਰਤਾਂ ਲੱਗੇ ਵੀ ਆਹ ਔਰਤ ਸਮਝਦਾਰ ਹੈ ਜਾਂ ਨਹੀਂ, ਆਪਾਂ ਉਹਦੇ ਬਾਰੇ ਤੁਹਾਨੂੰ ਕੁਝ ਕੁ ਦੱਸਦੇ ਹਾਂ। ਜਿਹੜੀਆਂ ਔਰਤਾਂ ਬਹੁਤ ਘੱਟ ਬੋਲਦੀਆਂ ਹਨ, ਉਹ ਸਮਝਦਾਰ ਔਰਤਾਂ ਹੁੰਦੀਆਂ ਹਨ। ਜਿਹੜੀ ਔਰਤ ਜਿਹੜੀ ਔਰਤ ਮੂੰਹ ਦੇ ਉੱਪਰ ਕੱਪੜਾ ਰੱਖ ਕੇ ਸੌਂਦੀ ਹੈ, ਬਹੁਤ ਇਮਾਨਦਾਰ ਔਰਤ ਹੁੰਦੀ ਹੈਗੀ, ਉਹਦੀ ਨਿਸ਼ਾਨੀ ਹੁੰਦੀ ਹੈਗੀ। ਤੇ ਜਿਹੜੀ ਔਰਤ ਬਹੁਤ ਦੇਖਣ ਦੇ ਵਿੱਚ ਜਿਹੜੀ ਔਰਤ ਦੇਖਣ ਦੇ ਵਿੱਚ ਬਹੁਤ ਮਾਸੂਮ ਲੱਗੇ, ਉਹ ਬਹੁਤ ਧੋਖੇਦਾਰ ਧੋਖੇਬਾਜ਼ ਔਰਤ ਹੁੰਦੀ ਹੈ, ਉਹ ਕਦੋਂ ਵੀ ਤੁਹਾਨੂੰ ਧੋਖਾ ਦੇ ਸਕਦੀ ਹੈ। ਜਿਹੜੀ ਔਰਤ ਮੂੰਹ ਦੇ ਉੱਤੇ ਬਾਂਹ ਰੱਖ ਕੇ ਸੌਂਵੇ, ਉਹ ਲਾਲਚੀ ਕਿਸਮ ਦੀ ਔਰਤ ਦੀ ਔਰਤ ਹੁੰਦੀ ਹੈ, ਪੈਸੇ ਦੀ ਭੁੱਖੀ ਹੁੰਦੀ ਹੈ। ਜਿਹੜੀ ਔਰਤ ਮੂੰਹ ਖੋਲ੍ਹ ਕੇ ਸੌਂਦੀ ਹੈ, ਉਹ ਬਹੁਤ ਮਗਰੂਰ ਹੁੰਦੀ ਹੈ। ਜਿਹੜੀ ਔਰਤ ਜ਼ਿਆਦਾ ਸ਼ਿੰਗਾਰ ਕਰਦੀ ਹੈ, ਜ਼ਿਆਦਾ ਸਜਦੀ ਸਧਾਈਦੀ ਹੈ, ਉਹ ਔਰਤ ਵੀ ਜ਼ਿਆਦਾ ਮਗਰੂਰ ਹੁੰਦੀ ਹੈ। ਆਪਣੇ ਸੋਹਣੇਪਣ ਦਾ ਉਹਨੂੰ ਕਾਫੀ ਮਾਣ ਹੁੰਦਾ, ਮਾਣ ਮਹਿਸੂਸ। ਜਿਹੜੀਆਂ ਔਰਤਾਂ ਸਫੈਦ ਕੱਪੜਾ ਪਹਿਨਦੀਆਂ, ਉਹ ਮਨ ਦੀਆਂ ਸੱਚੀਆਂ ਤੇ ਸਾਫ਼ ਹੁੰਦੀਆਂ, ਉਹ ਦਿਲ ਦੀਆਂ ਸਾਫ਼ ਔਰਤ ਹੁੰਦੀ ਹੈ, ਜਿਹੜੀਆਂ ਜ਼ਿਆਦਾ ਸਫੈਦ ਕੱਪੜਾ ਪਹਿਨਣਾ ਪਸੰਦ ਕਰ। ਜੋ ਔਰਤਾਂ ਲੱਤਾਂ ਖੋਲ੍ਹ ਕੇ ਸੌਂਦੀਆਂ ਜੀ, ਉਹ ਬਦਕਾਰ ਔਰਤ ਸਮਝਿਆ ਜਾਂਦਾ। ਜੋ ਔਰਤ ਲੱਤਾਂ ਖੋਲ੍ਹ ਕੇ ਸੌਂਦੀ ਹੈ, ਉਹਨੂੰ ਬਦਕਾਰ ਔਰਤ ਸਮਝਦੇ ਹਾਂ ਆਪਾਂ। ਜੋ ਔਰਤ ਖੱਬੇ ਪਾਸੇ ਸੌਂਦੀ ਹੈ, ਉਹ ਸਰੀਰਕ ਤੌਰ ਤੇ ਤੰਦਰੁਸਤ ਹੁੰਦੀ ਹੈ। ਜੋ ਔਰਤ ਸੱਜੇ ਪਾਸੇ ਸੌਂਦੀ ਹੈ, ਉਹ ਪਰਹੇਜ਼ ਬਹੁਤ ਜ਼ਿਆਦਾ ਕਰਦੀ ਹੁੰਦੀ ਹੈ। ਜੋ ਔਰਤ ਜੋ ਔਰਤ ਘਰਾੜੇ ਮਾਰਦੀ, ਉਹ ਮਨ ਤੋਂ ਬਹੁਤ ਦੁਖੀ ਹੁੰਦੀ ਹੈ। ਜੋ ਔਰਤਾਂ ਲੰਮੇ ਲੰਮੇ ਸਾਹ ਲੈ ਕੇ ਜਾਂ ਸੀਟੀ ਦੀ ਆਵਾਜ਼ ਮਾਰਨੀ ਹੁੰਦੀ ਹੈ, ਮਾਰਦੀ ਹੈ, ਉਹ ਬਹੁਤ ਜ਼ਿਆਦਾ ਗੁੱਸੇ ਵਾਲੀ ਹੁੰਦੀ ਹੈ, ਉਹਨੂੰ ਜ਼ਿਆਦਾ ਗੁੱਸਾ ਆਉਂਦਾ ਹੈਗਾ। ਤੇ ਜੋ ਆਪਾਂ ਵੇਖੇ ਤੁਹਾਨੂੰ ਗੱਲਾਂ ਦੱਸਦੇ ਹਾਂ ਔਰਤਾਂ ਬਾਰੇ, ਇਹ ਆਪਣੀਆਂ ਸਾਰੀਆਂ ਇਹ ਵੀ ਜੋ ਵੀ ਗੱਲਾਂ ਇਹ ਗੂਗਲ ਦੇ ਉੱਤੇ ਸਰਚ ਕਰੀਆਂ ਗੱਲਾਂ ਹੁੰਦੀਆਂ ਜਾਂ ਆਪਾਂ ਕਿਤਾਬਾਂ ਦੇ ਵਿੱਚ ਪੜ੍ਹੀਆਂ ਹੋਈਆਂ ਗੱਲਾਂ ਹੁੰਦੀਆਂ ਵੀ ਕਿਹੜੀਆਂ ਔਰਤ ਦੀਆਂ ਕਿਹੜੀਆਂ ਨਿਸ਼ਾਨੀਆਂ, ਉਹ ਸਾਰੀਆਂ ਆਪਾਂ ਮਿਕਸ ਅਪ ਕਰਕੇ ਤੁਹਾਡੇ ਸਾਹਮਣੇ ਰੱਖਦੇ ਹਾਂ ਵੀ ਤੁਸੀਂ ਕਿਵੇਂ ਕਿਵੇਂ ਕਿਹੜੀ ਕਿਹੜੀ ਨਿਸ਼ਾਨੀ ਅਕਸਰ ਜੇ ਤੁਹਾਡੇ 'ਚ ਕਿਹੜੀ ਕਿਹੜੀ ਆਦਤ ਹੈ ਜਿਹਨੂੰ ਤੁਸੀਂ ਬਦਲ ਕੇ ਤੁਸੀਂ ਠੀਕ ਕਰ ਸਕਦੇ ਹੋ, ਜਾਂ ਕਿਸੇ ਨੂੰ ਦੂਜੇ ਨੂੰ ਤੁਸੀਂ ਕਿਹੜੀ ਆਦਤ ਰਾਹੀਂ ਬਿੰਦ 'ਚ ਪਹਿਚਾਣ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਹੈ। ਜਿਵੇਂ ਕਈ ਵਾਰ ਆਪਾਂ ਅਗਲੇ ਦੀ ਮਾਸੂਮੀਅਤ ਵੇਖ ਕੇ ਉਹਦੇ ਉੱਪਰ ਵਿਸ਼ਵਾਸ ਕਰ ਲੈਂਦੇ ਹਾਂ ਤੇ ਫਿਰ ਜਦੋਂ ਧੋਖਾ ਦਿੰਦੇ ਆ ਤੇ ਫਿਰ ਆਪਾਂ ਅੰਦਰ ਤੱਕ ਟੁੱਟ ਜਾਂਦੇ ਹਾਂ। ਇਹਦੇ ਲਈ ਇਹੋ ਜਿਹੀਆਂ ਗੱਲਾਂ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਵੇਂ ਆਪਾਂ ਜਿਵੇਂ ਕਹਿੰਦੇ ਬੰਦਿਆਂ ਦੇ ਚਿਹਰੇ ਪੜ੍ਹਨੇ, ਇਸ ਤਰ੍ਹਾਂ ਦੀਆਂ ਗੱਲਾਂ ਤੋਂ ਬੰਦਿਆਂ ਦੇ ਚਿਹਰੇ ਪੜ੍ਹੇ ਜਾਂਦੇ ਹੈ ਵੀ ਕਿਵੇਂ ਹੈ ਕਿਵੇਂ ਨਹੀਂ। ਤੇ ਜਿਹੜੀ ਔਰਤ ਸਿਰ ਦੇ ਥੱਲੇ ਹੱਥ ਰੱਖ ਕੇ ਸੌਂਦੀ, ਉਹ ਬਹੁਤ ਬਹਾਦਰ ਔਰਤ ਹੁੰਦੀ ਹੈ। ਜੋ ਔਰਤ ਨਹਾਉਣ ਵੇਲੇ ਬਹੁਤ ਜ਼ਿਆਦਾ ਟਾਈਮ ਲਾਉਂਦੀ ਹੈਗੀ, ਉਹ ਔਰਤ ਪੱਥਰ ਦਿਲ ਦੀ ਔਰਤ ਹੁੰਦੀ ਹੈ।
ਜੋ ਔਰਤ ਨਹਾਉਣ ਵੇਲੇ ਬਹੁਤ ਸਾਰਾ ਟਾਈਮ ਲਾਉਂਦੀ, ਉਹ ਪੱਥਰ ਦਿਲ ਦੀ ਔਰਤ ਹੁੰਦੀ ਹੈ, ਕਮ ਅਕਲ ਵਾਲੀ ਔਰਤ ਹੁੰਦੀ ਹੈ। ਤੁਸੀਂ ਦੇਖੋ, ਉਹਨੂੰ ਇੰਨੀ ਸਮਝ ਨਹੀਂ ਹੁੰਦੀ ਉਸ ਔਰਤ ਨੂੰ। ਜਿਹੜੀ ਔਰਤ ਹਰ ਵਕਤ ਹੱਸਦੀ ਰਹਿੰਦੀ ਹੈ ਤੇ ਉਹਦਾ ਮਨ ਬੜਾ ਦੁਖੀ ਹੁੰਦਾ, ਅੰਦਰੋਂ ਬੜੇ ਦੁੱਖਾਂ ਨਾਲ ਭਰੀ ਹੁੰਦੀ ਹੈ, ਜਿਹਦੇ ਚਿਹਰੇ ਦੇ ਉੱਤੇ ਹਰ ਵਕਤ ਮੁਸਕਾਨ ਰਹਿੰਦੀ ਹੈ। ਜਿਹੜੀ ਔਰਤ ਅੱਖਾਂ ਖੋਲ੍ਹ ਕੇ ਸੌਂਦੀ ਹੈ, ਅੱਧੀਆਂ ਅੱਖਾਂ ਖੁੱਲ੍ਹੀਆਂ ਹੁੰਦੀਆਂ, ਬਹੁਤ ਸੱਚੇ ਦਿਲ ਦੀ ਔਰਤ ਹੁੰਦੀ ਹੈ। ਜੋ ਔਰਤ ਉਦਾਸ ਰਹਿੰਦੀ ਹੈ ਜੀ, ਉਹ ਟੈਨਸ਼ਨ ਦਾ ਸ਼ਿਕਾਰ ਹੁੰਦੀ ਹੈ। ਜੋ ਜੋ ਔਰਤ ਹਰ ਵਕਤ ਲੜਦੀ ਰਹਿੰਦੀ ਹੈ, ਉਹਦੇ ਅੰਦਰ ਇੱਕ ਮਰਦ ਵਸਦਾ ਹੈਗਾ ਜੀ। ਜੋ ਔਰਤ ਹਰ ਵਕਤ ਕਿਸੇ ਨੂੰ ਦੇਖ ਕੇ ਮੂੰਹ ਬਣਾਉਂਦੀ ਹੈ, ਕਿਸੇ ਦੇ ਨਕਲਾਂ ਲਾਉਂਦੀ ਹੈ, ਮੂੰਹ ਚੜਾਉਂਦੀ ਰਹਿੰਦੀ ਹੈ ਨਾ, ਵੀ ਆਪਣੇ ਆਪ ਜਾਣੀ ਜ਼ਿਆਦਾ ਸਮਝਦਾਰ ਬਣਦੀ ਹੈ ਤੇ ਦੂਜੇ ਨੂੰ ਬੇਵਕੂਫ ਬਣਾਉਂਦੀ ਹੈ, ਗੱਲ ਗੱਲ ਤੋਂ ਉਹਦੀ ਨਕਲ ਲਾਉਣੀ, ਨਾਕ ਨਾ ਧਰਨੇ, ਮੂੰਹ ਬਣਾਉਣਾ ਦੇਖ ਦੇਖ ਕੇ, ਉਹ ਔਰਤ ਜ਼ਿਆਦਾ ਸੁਖੀ ਨਹੀਂ ਰਹਿੰਦੀ। ਉਹ ਜ਼ਿਆਦਾਤਰ ਜ਼ਿੰਦਗੀ ਦੇ ਵਿੱਚ ਜ਼ਿਆਦਾਤਰ ਉਹ ਦੁਖੀ ਰਹਿੰਦੀ ਹੈ, ਸੁੱਖ ਉਹਦੀ ਜ਼ਿੰਦਗੀ 'ਚ ਬਹੁਤ ਘੱਟ ਹੁੰਦੀ ਹੈਗੀ। ਇਹ ਇੱਕ ਤਰ੍ਹਾਂ ਦੀ ਇਹ ਆਪਾਂ ਲਾ ਲਓ ਇੱਕ ਆਦਤ ਹੀ ਹੁੰਦੀ ਹੈ, ਫਿਰ ਪਰਮਾਤਮਾ ਉਹਨੂੰ ਉਸੇ ਤਰ੍ਹਾਂ ਹੀ ਬਣਾ ਦਿੰਦਾ ਜਿਸ ਤਰ੍ਹਾਂ ਦੀ ਆਪਾਂ ਆਦਤ ਪਾ ਲੈਂਦੇ ਹਾਂ। ਜੇ ਆਪਾਂ ਚੰਗਾ ਸੁਣਾਂਗੇ, ਚੰਗਾ ਕਰਾਂਗੇ, ਚੰਗਾ ਸੋਚਾਂਗੇ ਤੇ ਆਪਾਂ ਖੁਦ ਆਪਣੀ ਕਿਸਮਤ ਨੂੰ ਬਦਲ ਲਵਾਂਗੇ। ਜਦੋਂ ਆਪਾਂ ਚੰਗਾ ਹੁੰਦੇ ਹੋਏ ਵੀ ਮਾੜਾ ਸੋਚਾਂਗੇ ਤੇ ਫਿਰ ਆਪਾਂ ਖੁਦ ਹੀ ਆਪਦੀ ਕਿਸਮਤ ਆਪਦੇ ਹੱਥੀਂ ਖਰਾਬ ਕਰ ਲਾਂਗੇ ਜੀ। ਜਿਹੜੀ ਔਰਤ ਖਾਲੀ ਪੇਟ ਸੌਂਦੀ ਹੈ, ਉਹ ਜ਼ਿਆਦਾਤਰ ਜਵਾਨ ਰਹਿੰਦੀ ਹੈ, ਉਮਰ ਦੇ ਵਿੱਚ ਜ਼ਿਆਦਾ ਉਮਰ ਜਵਾਨ ਰਹਿੰਦੀ, ਉਹ ਛੇਤੀ ਬੁੱਢੀ ਨਹੀਂ ਹੁੰਦੀ। ਜਿਹੜੀ ਪੇਟ ਭਰ ਕੇ ਸੌਂਦੀ ਹੈ ਔਰਤ, ਰੱਜ ਕੇ ਰੋਟੀ ਰਾਟੀ ਖਾ ਕੇ ਪਰ ਰੱਜ ਕੇ ਸੌਂਦੇ, ਉਹਦਾ ਹਮੇਸ਼ਾ ਹੀ ਪੇਟ ਬਾਹਰ ਨੂੰ ਨਿਕਲੂਗਾ, ਉਹਦੇ ਪੇਟ ਤੇ ਮੋਟਾਪਾ ਚੜੂਗਾ ਹੀ ਚੜੂਗਾ ਜੀ। ਜਿਹੜੀ ਔਰਤ ਖਜੂਰ ਖਾ ਕੇ ਸੌਂਦੀ, ਉਹ ਬਿਮਾਰੀਆਂ ਤੋਂ ਬਹੁਤ ਦੂਰ ਰਹਿੰਦੀ ਹੈਗੀ। ਜੋ ਔਰਤ ਬਹੁਤ ਜ਼ਿਆਦਾ ਤੇਜ਼ ਬੋਲਦੀ ਹੈ, ਉਹ ਲਾਲਚੀ ਨਹੀਂ ਹੁੰਦੀ ਗੀ। ਜੋ ਔਰਤ ਔਰਤ ਹੌਲੀ ਹੌਲੀ ਸਹਿਜੇ ਸਹਿਜੇ ਗੱਲ ਕਰਦੀ, ਉਹ ਪਿਆਰ ਦੀ ਬਹੁਤ ਭੁੱਖੀ ਹੁੰਦੀ। ਸਾਰਿਆਂ ਨੂੰ ਸਹੀ ਇਹ ਗ੍ਰੰਥਾਂ ਦੇ ਮੁਤਾਬਕ, ਸ਼ਾਸਤਰਾਂ ਦੇ ਮੁਤਾਬਕ ਸਾਰਿਆਂ ਨੂੰ ਸਹੀ ਤੇ ਸਮਝਦਾਰ ਔਰਤ ਨੂੰ ਉਹੀ ਔਰਤ ਮੰਨੀ ਜਾਂਦੀ ਹੈ ਜਿਹਨੂੰ ਪਰਮਾਤਮਾ ਨੇ ਸ਼ਕਲ ਸੂਰਤ ਦਿੱਤੀ ਹੈ ਤੇ ਉਸੇ ਤਰ੍ਹਾਂ ਉਸੇ ਸਾਦਗੀ ਦੇ ਵਿੱਚ ਹੀ ਰਹਿਣਾ ਪਸੰਦ ਕਰਦੀ ਹੈ, ਆਪਣੀ ਸ਼ਕਲ ਸੂਰਤ ਨੂੰ ਵਿਗਾੜਦੀ ਨਹੀਂ। ਅਸਲੀ ਔਰਤ ਪਰਮਾਤਮਾ ਦੀ ਨਿਗਾਹ 'ਚ ਸਮਝਦਾਰ ਸਭ ਤੋਂ ਵੱਧ ਔਰਤ ਉਹੀ ਹੈ ਜੋ ਸਾਦਗੀ 'ਚ ਜਿਉਣਾ ਚਾਹੁੰਦੀ ਹੈ, ਜੋ ਪਰਮਾਤਮਾ ਨੇ ਖੂਬਸੂਰਤੀ ਦਿੱਤੀ ਹੈ ਉਹਦੇ ਵਿੱਚ ਹੀ ਖੁਸ਼ ਰਹਿੰਦੀ ਹੈ, ਆਪਦੇ ਚਿਹਰੇ ਨੂੰ ਕਦੇ ਵੀ ਵਿਗਾੜਦੀ ਨਹੀਂ। ਜਿਹੜੀ ਔਰਤ ਹੌਲੀ ਹੌਲੀ ਗੱਲ ਕਰਦੀ ਹੈ, ਉਹਦੇ ਮਨ ਵਿੱਚ ਹਮੇਸ਼ਾ ਖੋਟ ਹੁੰਦਾ। ਜਿਹੜੀ ਔਰਤ ਬਿਨਾਂ ਮਤਲਬ ਤੋਂ ਨਹੀਂ ਬੋਲਦੀ, ਯਾਨੀ ਕਿਸੇ ਮਤਲਬ ਤੇ ਆਪਣੀ ਆਪ ਦੀ ਜ਼ਰੂਰਤ ਤੇ ਬੋਲਦੀ ਹੈ, ਉਹ ਸਭ ਤੋਂ ਵੱਧ ਧੋਖੇਬਾਜ਼ ਔਰਤ। ਜੋ ਔਰਤ ਸਰੀਰ ਦੀ ਛੋਟੀ ਹੁੰਦੀ ਹੈ ਤੇ ਮੋਟੀ ਹੁੰਦੀ ਹੈ, ਉਹ ਜ਼ਿਆਦਾਤਰ ਧੋਖੇਬਾਜ਼। ਜਿਹੜੀ ਔਰਤ ਸਰੀਰ ਤੋਂ ਮੋਟੀ ਹੁੰਦੀ ਹੈ, ਕੱਦ ਛੋਟਾ ਹੁੰਦਾ, ਉਹ ਬੇਈਮਾਨ ਔਰਤ ਹੁੰਦੀ ਹੈ, ਉਹਦੇ ਹਮੇਸ਼ਾ ਦਿਲ 'ਚ ਬੇਈਮਾਨੀ ਵਸਦੀ ਹੈ। ਜਿਹੜੀ ਔਰਤ ਛੇਤੀ ਛੇਤੀ ਖਾਣਾ ਖਾਂਦੀ ਹੈ, ਉਹ ਨਾਸ਼ੁਕਰੀ ਔਰਤ ਹੁੰਦੀ ਹੈ, ਸ਼ੁਕਰ ਨਹੀਂ ਪਰਮਾਤਮਾ ਦਾ ਕਰਦੀ। ਜਿਸ ਔਰਤ ਦੇ ਪੈਰ ਵੱਡੇ ਹੁੰਦੇ, ਉਹ ਬਹੁਤ ਨਸੀਬਾਂ ਵਾਲੀ ਔਰਤ ਹੁੰਦੀ ਹੈ।
ਜਿਹੜੇ ਔਰਤ ਦਾ ਪਤੀ ਬਾਹਰ ਰਹਿੰਦਾ, ਕਿਤੇ ਬਾਹਰ ਜਾ ਕੇ ਜੌਬ ਕਰਦਾ, ਉਹ ਬਹੁਤ ਵੱਡੇ ਦਿਲ ਦੀ ਔਰਤ ਹੁੰਦੀ ਹੈ, ਬਹੁਤ ਸਖਤ ਦਿਲ ਹੁੰਦਾ ਉਸ ਔਰਤ ਦਾ। ਪਤੀ ਬਹੁਤ ਜ਼ਿਆਦਾ ਗੁੱਸੇ ਵਾਲਾ ਹੁੰਦਾ, ਉਹ ਔਰਤ ਸਖਤ ਸੁਭਾਅ ਦੀ ਹੁੰਦੀ ਹੈਗੀ ਤੇ ਉਹਨੂੰ ਸਾਦਗੀ ਜ਼ਿਆਦਾ ਪਸੰਦ ਹੁੰਦੀ ਹੈਗੀ, ਜਿਹੜੀ ਔਰਤ ਦਾ ਪਤੀ ਗੁੱਸੇ ਹੁੰਦਾ। ਇਹਦੇ ਵਿੱਚ ਆਪਾਂ ਕੁਛ ਕੁ ਗੱਲਾਂ ਸੀ ਜੋ ਆਪਾਂ ਗੂਗਲ ਦੇ ਉੱਤੋਂ, ਇੰਟਰਨੈਟ ਦੇ ਉੱਤੋਂ ਦੇਖ ਕੇ ਤੁਹਾਡੇ ਨਾਲ ਸ਼ੇਅਰ ਕੀਤੀਆਂ। ਇਹ ਕੁਛ ਕੁ ਆਪਾਂ ਕਿਤਾਬਾਂ ਤੋਂ ਪੜ੍ਹਦੇ ਹਾਂ, ਅਖਬਾਰਾਂ ਤੋਂ ਪੜ੍ਹਦੇ ਹਾਂ ਵੀ ਔਰਤ ਦੀਆਂ ਪਹਿਚਾਣ ਕਿਵੇਂ ਕੀਤੀ ਜਾਂਦੀ ਹੈ, ਵੀ ਕਿਵੇਂ ਹੈ, ਹਨਾ। ਕਈ ਵਾਰ ਆਪਾਂ ਕਿਸੇ ਫਰੈਂਡ ਹੁੰਦੀ, ਕੋਈ ਆਪਣੀ ਫਰੈਂਡ ਹੁੰਦੀ, ਆਪਾਂ ਉਹਦੇ ਨਾਲ ਆਪਦੀਆਂ ਸਾਰੀਆਂ ਗੱਲਾਂ ਸਾਂਝੀਆਂ ਕਰ ਦਿੰਦੇ ਹਾਂ, ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਉਹਦੇ ਅੰਦਰ ਰੱਖ ਦਿੰਦੇ ਹਾਂ। ਉਹ ਪਹਿਲਾਂ ਤਾਂ ਬੜੇ ਸੋਹਣੇ ਜਿਹੇ ਤਰੀਕੇ ਨਾਲ ਆਪਣਾਪਣ ਜਿਹਾ ਜਤਾ ਕੇ ਉਹ ਸਾਰੀਆਂ ਗੱਲਾਂ ਸੁਣਦੀ ਹੈ, ਫਿਰ ਉਹ ਗੱਲਾਂ ਨੂੰ ਨੂਣ ਮਿਰਚ ਲਾ ਕੇ ਮਸਾਲੇ ਨਾਲ ਫਿਰ ਉਹ ਦੂਜਿਆਂ ਨੂੰ ਦੱਸਦੀ ਹੈ, ਪਰੋਸਦੀ ਹੈ, ਉਹ ਫਿਰ ਆਪਣੇ ਜ਼ਖਮ ਦੇ। ਇਹੋ ਜਿਹੀਆਂ ਔਰਤਾਂ ਕੋਲੇ ਕਦੇ ਵੀ ਆਪਣੇ ਘਰ ਦੀ ਗੱਲ ਨਾ ਸ਼ੇਅਰ ਕਰੋ। ਇਹ ਵੀ ਜੋ ਵੀ ਮੈਂ ਗੱਲਾਂ ਦੱਸਦੀ, ਇਹਦੇ ਵਿੱਚੋਂ ਆਪਣਾ ਇਹੋ ਜਿਹੀਆਂ ਔਰਤਾਂ ਦੀ ਪਹਿਚਾਣ ਹੋ ਜਾਂਦੀ ਹੈ ਵੀ ਇਹ ਇਸ ਔਰਤ ਦੀ ਇਹੋ ਜਿਹੀ ਨੇਚਰ ਹੈ ਤੇ ਇਹ ਤੋਂ ਮੈਂ ਇੰਨਾ ਕੁ ਦੂਰ ਰਹਾਂ। ਜਿਵੇਂ ਵੀ ਕਈ ਲੋਕ ਕਹਿ ਦਿੰਦੇ ਅਸੀਂ ਚਿਹਰਾ ਪੜ੍ਹ ਲੈਂਦੇ ਹਾਂ, ਕਈ ਕਹਿੰਦੇ ਅਸੀਂ ਇਨਸਾਨ ਦੀ ਲੈਂਗੁਏਜ ਦੀ ਬੋਡੀ ਲੈਂਗੁਏਜ 'ਤੇ ਦੱਸ ਦਿੰਦੇ ਹਾਂ ਵੀ ਇਹ ਇਨਸਾਨ ਕਿਸ ਤਰ੍ਹਾਂ ਦਾ ਜਾਂ ਇਹ ਔਰਤ ਕਿਸ ਤਰ੍ਹਾਂ ਦੀ ਹੈ। ਤੇ ਇਹਦੇ ਵਿੱਚ ਜੋ ਵੀ ਮੈਂ ਤੁਹਾਨੂੰ ਗੱਲਾਂ ਦੱਸਦੀ ਹਾਂ ਤੁਹਾਡੇ ਫਾਇਦੇ ਲਈ ਬਹੁਤ ਹੁੰਦੀਆਂ, ਤਾਂ ਕਿ ਤੁਸੀਂ ਵੀ ਸਮਝ ਸਕੋ, ਤੁਸੀਂ ਵੀ ਪੜ੍ਹ ਸਕੋ, ਤੁਸੀਂ ਵੀ ਆਪਣਾ ਮਜ਼ਾਕ ਨਾ ਬਣਾਓ। ਬਾਕੀ ਜਿੰਨਾ ਚਿਰ ਇੱਕ ਰਾਜ ਇੱਕ ਗਠੜੀ 'ਚ ਬੰਦ ਰਹਿੰਦਾ, ਉਹ ਇੱਕ ਰਾਜ ਰਹਿੰਦਾ। ਜਿਸ ਦਿਨ ਉਹ ਗਠੜੀ ਖੁੱਲ੍ਹ ਜਾਂਦੀ ਹੈ ਨਾ, ਫਿਰ ਉਹ ਰਾਜ ਰਾਜ ਨਹੀਂ ਰਹਿੰਦਾ ਜੀ, ਉਹ ਫਿਰ ਇੱਕ ਹਿੰਸਕ ਲੜਾਈ ਝਗੜੇ ਤੇ ਬਹੁਤ ਟੈਨਸ਼ਨਾਂ ਲੈ ਕੇ ਫਿਰ ਉਹ ਖਿੱਲਰ ਜਾਂਦਾ ਹੈ। ਤੇ ਬੰਦ ਮੁੱਠੀ ਰੱਖਾਂਗੇ ਚੰਗੀ ਗੱਲ ਹੈ, ਤੇ ਜੇ ਮੁੱਠੀ ਖੁੱਲ੍ਹ ਜੂ ਤਾਂ ਫਿਰ ਇਹ ਦੂਰ ਦੀ ਖਿਲਾਰੇ ਪਾ ਦਿੰਦੀ ਹੈ। ਇਹਦੇ ਲਈ ਜੀ ਆਪਦੇ ਘਰ ਦੀਆਂ ਗੱਲਾਂ ਨਾ ਦੱਸੋ, ਆਪਦੇ ਅੰਦਰ ਹੀ ਰੱਖੋ ਸਮਾ ਕੇ। ਸਭ ਦੇ ਘਰ ਦੇ ਵਿੱਚ ਹੀ ਬਸ ਇਹ ਚੱਲਦਾ ਰਹਿੰਦਾ ਹੈਗਾ, ਪਰ ਇਹੋ ਜਿਹੀਆਂ ਔਰਤਾਂ ਤੋਂ, ਇਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ ਆਪਾਂ ਨੂੰ। ਉਹਨਾਂ ਦੀ ਸਰੀਰਕ ਲੈਂਗੁਏਜ ਦੇਖ ਕੇ, ਉਹਨਾਂ ਦੇ ਬੋਲਚਾਲ ਦੇਖ ਕੇ, ਉਹਨਾਂ ਦਾ ਆਪਾਂ ਨੂੰ ਤਰੀਕਾ ਬੋਲਚਾਲ ਦਾ ਵੇਖ, ਮੈਂ ਤੁਹਾਨੂੰ ਸਾਰਾ ਦੱਸਤਾ ਵੀ ਇਸ ਤਰ੍ਹਾਂ ਤੁਸੀਂ ਪਹਿਚਾਣ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਹੈ। ਤੇ ਆਪਣਾਪਣ ਉਨਾ ਕੁ ਜਤਾਈਏ ਜਿੰਨਾ ਕੁ ਸੀਮਤ ਰਹੇ। ਤੇ ਇਹਦੇ ਵਿੱਚ ਕੁਛ ਗੱਲਾਂ ਤੁਹਾਡਾ ਫਾਇਦਾ ਜ਼ਰੂਰ ਹੋਊਗਾ ਤੁਹਾਨੂੰ ਇੰਨੀਆਂ ਗੱਲਾਂ ਨਾਲ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ, ਉਮੀਦ ਕਰਦੀ ਹਾਂ ਮੈਂ। ਜੇ ਤੁਸੀਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ। ਤੇ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸੁੱਖ ਸ਼ਾਂਤੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।